ਨਵੀਂ ਸਰਕਾਰ ਬਣਨੀ ਹੈ, ਉਹਨੂੰ ਲੈ ਕੇ ਤੁਹਾਡਾ ਕਿਸ ਤਰ੍ਹਾਂ ਦਾ ਨਜ਼ਰੀਆ, ਕਿਵੇਂ ਦਾ ਸੋਚਦੇ ਹੋ ਜੀ?
ਜਿਹੜਾ ਬੰਦਾ ਸਾਨੂੰ ਵਧੀਆ ਲੱਗਾ ਉਹਨੂੰ ਵੋਟ ਪਾਣੀ ਹੈ, ਪਾਰਟੀ ਪੂਰਟੀ ਨਹੀਂ ਰੱਖਣੀ, ਠੀਕ ਹੈ ਨਾ? ਜਿਹੜਾ ਬੰਦਾ ਸਾਨੂੰ ਚੰਗਾ ਲੱਗਦਾ ਕੰਮ ਕਰੂਗਾ, ਉਹਨੂੰ ਜਿੱਤੇ ਜਾਏ ਹਾਰੇ ਉਹ।
ਕੋਈ ਕਿਸੇ ਦਾ ਦੀਨਮਾਨ ਨਹੀਂ, ਜਿਹੜਾ ਆਉਂਦਾ ਆਪਣੀ ਠਫਲੀ ਵਜਾਉਂਦਾ ਵੀ ਜੀ ਮੈਂ ਕਰ ਦੂੰ ਕਰੋ, ਮੁੜ ਕੇ ਐਮਪੀ ਦਾ ਕਦੇ ਲੱਭਿਆ ਨਹੀਂ ਸਾਨੂੰ ਕਦੇ। ਐਮਪੀ ਦਾ ਕੋਈ ਕੋਈ ਦਿਖਾ ਦਿਓ। ਅਸੀਂ ਕਈ ਥਾਂ ਤੇ ਦੇਖਿਆ ਵੀ ਐਮਪੀ ਲੈਡ ਦੇ ਫੰਡ, ਮੈਂ ਕੰਮ ਕਰਦਾ ਆਉਂਦਾ ਰਿਹਾ, ਐਮਪੀ ਲੈਡ ਦੇ ਫੰਡ ਆਉਂਦੇ ਨੇ ਇੱਥੇ ਮੋਹਾਲੀ 'ਚ, ਅਸੀਂ ਕਦੇ ਐਮਪੀ ਲੈਡ ਦੇ ਫੰਡ ਨਹੀਂ ਦੇਖਿਆ। ਭਗਵੰਤ ਮਾਨ ਦਾ ਸੀ ਉੱਥੇ ਵਿਦ ਵਿਆਜ ਪੰਜ ਕਰੋੜ ਤੇ ਜੋ ਵਿਆਜ ਮਿਲਿਆ ਨਾ, ਪੈਸੇ ਜਮ੍ਹਾਂ ਹੋ ਗਏ, ਉਹਦੇ ਕੋਲ ਪੰਜ ਕਰੋੜ ਆ ਗਏ ਨੇ ਐਮਪੀ ਦੇ ਖਾਤੇ 'ਚ। ਉਹਦੇ 'ਚ ਤੁਸੀਂ ਜਾ ਕੇ ਪਤਾ ਕਰੋ, ਉੱਥੇ ਲੋਕੀ ਕਹਿੰਦੇ ਨੇ ਸਾਲਾ ਇਹ ਫੰਡ ਵੀ ਆਂਦਾ ਹੁੰਦਾ ਇਹ ਪੰਜ ਕਰੋੜ ਰੁਪਇਆ।
ਇਸ ਵਾਰ ਕੀ ਕਲਪਨਾ ਕਰਦੇ ਹੋ?
ਆਪ ਨੂੰ ਦਿੱਤਾ, ਆਪ ਨੂੰ ਜਮ੍ਹਾਂ ਦਿਓ, ਆਪ ਦਾ ਕਰੋ, ਹੱਥ ਮਜ਼ਬੂਤ ਕਰੋ ਤੇ ਉੱਥੇ ਜਾ ਕੇ ਕੋਈ ਬੋਲੂਗਾ ਵੀ। ਹੁਣ ਮੋਦੀ ਕੋਲ ਵੋਟ ਦੇ ਦਿਓ ਚਾਰ ਸੌ ਵੋਟਾਂ, ਉਹ ਤਾਂ ਕਈ ਕੁਝ ਕਰ ਦੂ, ਤੁਹਾਡੇ ਹੱਥਾਂ 'ਚ ਕਟੋਰੇ ਨਾ ਫੜਾ ਤੇ ਮੈਨੂੰ ਕਹਿ ਦਿਓ।
ਪਰ ਉਹ ਤਾਂ ਕਹਿ ਰਹੇ ਆ ਜੀ ਅਸੀਂ ਚਾਰ ਸੌ ਪਾਰ
ਲੈ ਜਾਣਗੇ ਬਸ ਫਿਰ ਲੋਕੀ, ਤੁਸੀਂ ਆਹੀ ਕੁਝ ਕਰਦੇ ਰਹਿ ਜਾਣਗੇ, ਤੁਸੀਂ ਕੈਮਰੇ ਲੈ ਕੇ ਚੱਕ ਕੇ ਫੜ ਕੇ ਕੁਝ ਨਹੀਂ ਮਿਲਣਾ ਕਿਸੇ ਨੂੰ। ਉਹਨੇ ਦੋ ਘਰ ਦੇਖਣੇ, ਅੰਬਾਨੀ ਤੇ ਅਡਾਨੀ। ਵਿੱਚ ਇੱਧਰ ਜਿਹੜੇ ਮੋਦੀ ਦੇ ਭਗਤ ਨੇ, ਉਹ ਕਹਿੰਦੇ ਸਾਨੂੰ ਵੱਢ ਕੇ ਖਾ ਜਵੇ, ਸਾਡੇ ਹੱਥਾਂ 'ਚ ਕਟੋਰੇ ਫੜਾ ਦੇਵੇ, ਅਸੀਂ ਮੋਦੀ ਨੂੰ ਦੇਣੀ ਵੋਟ। ਇੱਕ ਮੰਦਰ ਮੰਦਰ ਬਣਾਤਾ, ਤੁਸੀਂ ਇੱਕ ਇੱਕ ਮਿੰਟ ਲਈ ਆ ਜਾਓ, ਰਾਮ ਮੰਦਰ ਬਣ ਗਿਆ। ਪਤਾ ਹੈ ਬਾਬੇ ਨੂੰ ਇੱਥੇ ਹੱਥ ਜੋੜ ਦਿੰਦੇ ਅਸੀਂ। ਔਰ ਮੰਦਰ ਉੱਥੇ ਰਾਮਚੰਦਰ ਵੀ ਹਰ ਜਗ੍ਹਾ ਹੈਗਾ, ਐਸੀ ਗੱਲ ਨਹੀਂ। ਉੱਥੇ ਮੰਦਰ ਬਣਾਉਣ ਨਾਲ ਕੋਈ ਉਹ ਕਾਰ ਨਹੀਂ, ਉਹ ਤਾਂ ਉਹਨਾਂ ਨੇ ਜਸਟ ਬੀਜੇਪੀ ਦਾ ਇੱਕ ਉਹ ਹੱਲਾ ਗੁੱਲਾ ਸੀ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ। ਮੋਹਾਲੀ ਦੇ ਵਿੱਚ ਬੈਠੇ ਆ, ਮੋਹਾਲੀ ਦੀ ਥ੍ਰੀ ਬੀ ਟੂ ਦੀ ਇੱਕ ਪਾਰਕ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ ਔਰ ਇੱਥੇ ਜਿਹੜੇ ਸੱਜਣ ਮੌਜੂਦ ਹੋਣਗੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਤਕਰੀਬਨ ਸਿਆਸੀ ਤੌਰ ਤੇ ਉਹ ਕਿਵੇਂ ਦਾ ਸੋਚ ਰਹੇ ਨੇ, ਲੋਕ ਸਭਾ ਦੇ ਇਸ ਮਾਹੌਲ ਦੇ ਵਿੱਚ ਉਹਨਾਂ ਦਾ ਕੀ ਨਜ਼ਰੀਆ ਦੇਸ਼ ਦੀ ਸਿਆਸਤ ਦੇ ਲਈ ਔਰ ਪੰਜਾਬ ਦੀ ਸਿਆਸਤ ਦੇ ਲਈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਨਾਮ ਹੈ ਜੀ?
ਸ਼ਾਮ ਲਾਲ ਸ਼ਰਮਾ।
ਸ਼ਾਮ ਲਾਲ ਸ਼ਰਮਾ। ਤੁਹਾਡਾ ਕੀ ਨਾਮ ਹੈ ਜੀ?
ਸੰਪੂਰਨ ਸਿੰਘ।
ਆ ਤਾਂ ਇੱਕ ਅੰਕਲ ਜੀ ਹੋਰ ਆ ਚੁੱਕੇ ਨੇ ਸਾਡੇ, ਉਹਨਾਂ ਦਾ ਵੀ ਤੁਹਾਡਾ ਵੀ ਸਵਾਗਤ ਹੈ ਜੀ ਬਹੁਤ ਬਹੁਤ। ਇਹ ਪੂਰਾ ਸਾਥ ਵਾਲਾ ਮਾਹੌਲ ਮੈਨੂੰ ਲੱਗਦਾ ਬਣ ਜਾਣਾ ਹੌਲੀ ਹੌਲੀ। ਅੰਕਲ ਜੀ, ਤੁਸੀਂ ਕਿੰਨੇ ਚਿਰ ਤੋਂ ਸ਼ਹਿਰ ਦੇ ਵਿੱਚ ਰਹਿ ਰਹੇ ਹੋ ਜੀ?
ਤੀਹ ਸਾਲ ਤੋਂ ਰਹਿ ਜੀ।
ਤਕਰੀਬਨ ਤੀਹ ਸਾਲ ਤੋਂ।
ਹਾਂਜੀ।
ਤੁਹਾਡਾ ਕੀ ਨਾਮ ਹੈ ਅੰਕਲ ਜੀ?
ਮੇਰਾ ਸੰਜੀਵ ਕੁਮਾਰ ਜੀ।
ਸੰਜੀਵ ਕੁਮਾਰ। ਤੁਹਾਡੇ ਵੈਸੇ ਜੇ ਗੱਲ ਕੀਤੀ ਜਾਵੇ ਤਾਂ ਜੀ ਇੱਥੋਂ ਗੱਲ ਸ਼ੁਰੂ ਕਰਦੇ ਹਾਂ, ਅੱਜ ਕੱਲ੍ਹ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਹੈ, ਨਵੀਂ ਸਰਕਾਰ ਬਣਨੀ ਹੈ, ਉਹਨੂੰ ਲੈ ਕੇ ਤੁਹਾਡਾ ਕਿਸ ਤਰ੍ਹਾਂ ਦਾ ਨਜ਼ਰੀਆ, ਕਿਵੇਂ ਦਾ ਸੋਚਦੇ ਹੋ ਜੀ?
ਤਾਂ ਜਿਹੜਾ ਬੰਦਾ ਸਾਨੂੰ ਵਧੀਆ ਲੱਗਾ ਉਹਨੂੰ ਵੋਟ ਪਾਣੀ ਹੈ, ਪਾਰਟੀ ਪੂਰਟੀ ਨਹੀਂ ਰੱਖਣੀ, ਠੀਕ ਹੈ ਨਾ? ਜਿਹੜਾ ਬੰਦਾ ਸਾਨੂੰ ਚੰਗਾ ਲੱਗਦਾ ਕੰਮ ਕਰੂਗਾ ਉਹਨੂੰ ਪਾਵਾਂਗੇ, ਜਿੱਤੇ ਜਾਏ ਹਾਰੇ ਉਹ।
ਕੈਂਡੀਡੇਟ ਨੂੰ ਸਮਰਥਨ ਕਰੋ।
ਕੈਂਡੀਡੇਟ ਨੂੰ ਸਮਰਥਨ ਕਰਨਾ, ਨਾ ਕਿ ਪਾਰਟੀ ਨੂੰ।
ਔਰ ਸਿਆਸਤ ਨੂੰ ਕਿਵੇਂ ਦੇਖਦੇ ਹੋ ਓਵਰਆਲ, ਤੁਹਾਨੂੰ ਕਿਵੇਂ?
ਸਿਆਸਤ ਹੁਣ ਛੱਡੋ, ਇਦਾਂ ਦੀ ਹੈ ਸਿਆਸਤ ਵਾਲੀ, ਕੋਈ ਖਾਣ ਪੀਣ ਵਾਲੀ ਹੈ, ਕੀ ਕਹੀਏ, ਇੱਧਰ ਪੁੱਛੋ ਬਾਊ ਜੀ ਨੂੰ, ਇਹ ਦੱਸਣਗੇ ਠੀਕ ਦਾ।
ਤੇ ਪੰਜਾਬ ਦੇ ਵਿੱਚ ਤੁਹਾਨੂੰ ਵੈਸੇ ਤੁਹਾਡਾ ਕੋਈ ਪਸੰਦੀਦਾ ਲੀਡਰ ਹੋਊਗਾ, ਇੰਨੇ ਸਾਲਾਂ ਦਾ ਸਫ਼ਰ ਹੈ ਜੀ ਤੁਹਾਡਾ?
ਤਾਂ ਜਿਹੜਾ ਬੰਦਾ ਵਧੀਆ ਹੋਊਗਾ ਉਹਨੂੰ ਦੇਵਾਂਗੇ ਜੀ ਵੋਟ, ਸਾਨੂੰ ਦੱਸਤਾ ਇੱਧਰ।
ਜੀ ਬਿਲਕੁਲ।
ਜਾਏ ਜਿੱਤੇ ਹੋ।
ਅ, ਹਾਂਜੀ।
ਬਾਲੀ।
ਅ, ਤੁਹਾਡਾ ਤੁਹਾਡਾ ਕੀ ਨਜ਼ਰੀਆ ਜੀ?
ਸਤਿ ਸ਼੍ਰੀ ਅਕਾਲ।
ਉਹ ਨਜ਼ਰੀਆ ਭਰਾ ਜੀ ਕਿਆ ਦੱਸੀਏ ਤੁਹਾਨੂੰ, ਕੋਈ ਕਿਸੇ ਦਾ ਦੀਨਮਾਨ ਨਹੀਂ। ਜਿਹੜਾ ਆਉਂਦਾ ਆਪਣੀ ਥਫਲੀ ਵਜਾਉਂਦਾ ਵੀ ਜੀ ਮੈਂ ਕਰ ਦੂੰ, ਉਹ ਕਰੂੰ, ਮੁੜ ਕੇ ਐਮਪੀ ਦਾ ਕਦੇ ਲੱਭਿਆ ਨਹੀਂ ਸਾਨੂੰ ਕਦੇ ਅੱਜ ਤੱਕ।
ਹੂੰ ਹੂੰ
ਐਮਪੀ ਤਾਂ ਕਦੇ ਨਹੀਂ ਲੱਭਿਆ ਇੱਥੇ ਵੀ ਐਮਪੀ ਵੀ ਹੈਗਾ ਸੀ ਕੋਈ ਇੱਥੇ, ਕਦੇ ਵੀ ਨਹੀਂ ਆਉਂਦਾ ਕੋਈ।
ਅਨੰਦਪੁਰ ਹਲਕੇ, ਅਨੰਦਪੁਰ ਸਾਹਿਬ
ਮਤਲਬ ਕੋਈ ਨਹੀਂ, ਅਨੰਦਪੁਰ ਸਾਹਿਬ ਦਾ ਕਿਤੋਂ ਦਾ ਐਮਪੀ ਕਦੇ ਨਹੀਂ ਦੇਖਿਆ ਇੱਥੇ ਕਦੇ। ਐਮਪੀ ਦਾ ਕੋਈ ਕਿਤੇ ਦਿਖਾ ਦਿਓ। ਅਸੀਂ ਕਈ ਥਾਂ ਤੇ ਦੇਖਿਆ ਵੀ ਐਮਪੀ ਲੈਡ ਦੇ ਫੰਡ, ਮੈਂ ਕੰਮ ਕਰਦਾ ਆਉਂਦਾ ਰਿਹਾ, ਐਮਪੀ ਲੈਡ ਦੇ ਫੰਡ ਆਉਂਦੇ ਨੇ ਇੱਥੇ ਮੋਹਾਲੀ 'ਚ, ਅਸੀਂ ਕਦੇ ਐਮਪੀ ਲੈਡ ਦੇ ਫੰਡ ਨਹੀਂ ਦੇਖਿਆ।
ਹੂੰ
ਐਮਪੀ ਲੈਡ ਸਮਝਦੇ ਹੋ ਤੁਸੀਂ ਨਾ?
ਹੂੰ, ਬਿਲਕੁਲ, ਐਮਪੀ ਦੇ ਕੋਟੇ ਦੇ ਜਿਹੜੇ ਫੰਡ ਉਹਦੇ।
ਹਾਂਜੀ, Member Parliament Local Area Development Fund ਹੁੰਦਾ ਉਹਨਾਂ ਦਾ, ਐਮਪੀ ਲੈਡ ਫੰਡ ਬੋਲਦੇ ਉਹਨੂੰ। ਕਿਤੇ ਇੱਥੇ ਤੁਸੀਂ ਕਿਸੇ ਦਿਖਾ ਦਿਓ ਵੀ ਕਿਤੇ ਜਿੰਮ ਤੇ ਲੱਗਿਆ ਹੋਵੇ ਕੋਈ, ਕਿਤੇ ਉੱਥੇ ਟਾਇਲਟ ਬਣਾਈ ਹੋਵੇ ਕਿਤੇ ਕੋਈ, ਪਤਾ ਨਹੀਂ ਕਿੱਥੇ ਪੰਜ ਕਰੋੜ ਰੁਪਏ ਕਿੱਥੇ ਜਾਂਦਾ।
ਮੋਹਾਲੀ ਤਾਂ ਨਾਲੇ ਵੱਡਾ ਖਾਸ ਸ਼ਹਿਰ ਹੈ ਜੀ ਅਨੰਦਪੁਰ ਸਾਹਿਬ ਹਲਕੇ ਦਾ।
ਮੋਹਾਲੀ ਸ਼ਹਿਰ ਹੈ ਜੀ, ਕਿਤੇ ਦਿਖਦੇ ਨਹੀਂ ਜੀ ਕਿਤੇ ਐਮਪੀ ਲੈਡ ਦਾ ਫੰਡ ਕਿਤੇ ਲੱਗਿਆ ਹੋਵੇ ਪੰਜ ਕਰੋੜ ਚੋਂ। ਭਗਵੰਤ ਮਾਨ ਦਾ ਸੀ ਉੱਥੇ ਵਿਦ ਵਿਆਜ ਪੰਜ ਕਰੋੜ ਤੇ ਜੋ ਵਿਆਜ ਮਿਲਿਆ ਨਾ, ਪੈਸੇ ਜਮ੍ਹਾਂ ਹੋ ਗਏ, ਉਹਦੇ ਕੋਲ ਪੰਜ ਕਰੋੜ ਆ ਗਏ ਨਾ ਐਮਪੀ ਦੇ ਖਾਤੇ 'ਚ। ਉਹਦੇ 'ਚ ਤੁਸੀਂ ਜਾ ਕੇ ਪਤਾ ਕਰੋ, ਉੱਥੇ ਲੋਕੀ ਕਹਿੰਦੇ ਨੇ ਸਾਲਾ ਇਹ ਫੰਡ ਵੀ ਆਂਦਾ ਹੁੰਦਾ ਇਹ ਪੰਜ ਕਰੋੜ ਰੁਪਇਆ, ਸਾਨੂੰ ਤਾਂ ਕਦੇ ਪਤਾ ਹੀ ਨਹੀਂ ਲੱਗਿਆ ਇਸ ਚੀਜ਼ ਦਾ।
ਹੂੰ
ਉਹਦੇ ਵਿਦ ਵਿਆਜ ਉਹਦੇ ਕੋਲ ਡਿਟੇਲਾਂ ਸੀ ਅਮ, ਉਹਦੇ ਕੋਲੇ ਅਮ, ਇਹ ਆਪਣੇ ਭਗਵੰਤ ਮਾਨ ਕੋਲੇ।
ਹੂੰ
ਪੰਜ ਕਰੋੜ ਤੇ ਜੋ ਵਿਆਜ ਲੱਗਿਆ ਨਾ, ਉਹ ਵੀ ਲਗਾਇਆ ਉਹਦੇ ਕੋਲ ਡਿਟੇਲਾਂ ਸੀਗੀਆਂ,
ਹਿਸਾਬ ਦਿੱਤਾ ਲੋਕਾਂ ਨੂੰ।
ਹਾਂਜੀ, ਤੇ ਇਹ ਤਾਂ ਕੋਈ ਗੱਲ ਨਹੀਂ, ਇੱਥੇ ਆ ਕੇ ਆਂਦੇ ਚਾਰ ਦਿਨ ਡਫਲੀ ਵਜਾਉਂਦੇ ਨੇ। ਆ ਲੋਕਾਂ ਨੂੰ ਕੀ ਹੈ, ਅੱਧੇ ਤਾਂ ਲੋਕ ਕਹਿੰਦੇ ਕੱਲ ਚੱਲ ਪਕੌੜੇ ਖਿਲਾ ਗਿਆ ਜੀ, ਕਿ ਕਹਿ ਜਿੱਦਾਂ ਲੈ ਲਓ ਪਕੌੜੇ।
ਹੂੰ ਚੋਣਾਂ ਦੇ ਮਾਹੌਲ 'ਚ ਮਤਲਬ ਇੱਕ ਇਹ ਲੱਗਦਾ ਕਿ ਅ, ਉਦੋਂ ਜ਼ਰੂਰ ਚਾਰ ਦਿਨ ਰੌਣਕ।
ਸਾਨੂੰ ਇੱਥੇ ਕੋਈ ਨਹੀਂ ਦੇਖਿਆ ਜੀ ਐਮਪੀ ਮੋਹਾਲੀ ਤਾਂ। ਮੈਨੂੰ ਇੱਥੇ ਤੁਸੀਂ ਲਾ ਲਓ ਅਠੱਤਰ ਤੋਂ ਐਵੇਂ ਇੱਥੇ।
ਹੂੰ ਕਿਸੇ ਦੀ ਕਾਰਗੁਜ਼ਾਰੀ ਤੁਹਾਨੂੰ ਲੱਗੀ ਨਹੀਂ ਗਰਾਊਂਡਡ?
ਜੀ ਐਮਪੀ ਉਂਪੀ ਦਾ ਕਦੇ ਕੁਝ ਨਹੀਂ ਦੇਖਿਆ ਜੀ ਇੱਥੇ ਤਾਂ।
ਫਿਰ ਇਸ ਵਾਰ ਕੀ ਕਲਪਨਾ ਕਰਦੇ ਹੋ ਕਿ
ਆਪ ਨੂੰ ਦਿੱਤਾ, ਆਪ ਨੂੰ ਦਮਾ ਦਿਓ, ਆਪ ਦਾ ਕਰੋ, ਹੱਥ ਮਜ਼ਬੂਤ ਕਰੋ ਤੇ ਉੱਥੇ ਜਾ ਕੇ ਕੋਈ ਬੋਲੂਗਾ ਵੀ। ਹੁਣ ਮੋਦੀ ਕੋਲ ਵੋਟ ਦੇ ਦਿਓ ਚਾਰ ਸੌ ਵੋਟਾਂ, ਉਹ ਤਾਂ ਕਈ ਕੁਝ ਕਰ ਦੂ, ਤੁਹਾਡੇ ਹੱਥਾਂ 'ਚ ਕਟੋਰੇ ਨਾ ਫੜਾ ਤੇ ਮੈਨੂੰ ਕਹਿ ਦਿਓ।
ਹੂੰ ਪਰ ਉਹ ਤਾਂ ਕਹਿ ਰਹੇ ਆ ਜੀ ਅਸੀਂ ਚਾਰ ਸੌ ਪਾਰ
ਲੈ ਜਾਣਗੇ ਬਸ ਫਿਰ ਲੋਕੀ, ਤੁਸੀਂ ਆਹੀ ਕੁਝ ਕਰਦੇ ਰਹਿ ਜਾਣਗੇ। ਤੁਸੀਂ ਕੈਮਰੇ ਲੈ ਕੇ ਚੱਕ ਕੇ ਫੜ ਕੇ ਕੁਝ ਨਹੀਂ ਮਿਲਣਾ ਕਿਸੇ ਨੂੰ। ਉਹਨੇ ਦੋ ਘਰ ਦੇਖਣੇ, ਅੰਬਾਨੀ ਤੇ ਅਡਾਨੀ, ਸਮਝ ਲੱਗੀ ਨਾ? ਤਿੰਨ ਤਿੰਨ ਚਾਰ ਚਾਰ ਹਜ਼ਾਰ ਕਰੋੜ ਦੀ ਡਰੱਗ ਅਡਾਨੀ ਦੇ ਪੋਰਟ ਤੇ ਫੜੀ ਗਈ ਹੈ। ਇੰਨੀ ਕੁ ਖਬਰ ਤੋਂ ਬਾਅਦ ਕਿਤੇ ਤੁਹਾਨੂੰ ਪਤਾ ਲੱਗਿਆ ਕੁਝ ਉਸ ਤੋਂ ਕ- ਕ- ਫੜਿਆ ਤੁਸੀਂ ਕਦੇ? ਹਾਂਜੀ, ਅੱਜ ਫੇਰ ਕਿਸ਼ਤੀ ਜੋ ਕਿਸ਼ਤੀ ਫੜੀ ਆ ਅਡਾਨੀ ਦੇ ਪੋਰਟ ਤੇ ਆ ਰਹੀ, ਉਹ ਫੜੀ ਹੈ, ਕੀ ਕੀਤਾ ਕੀ ਨਹੀਂ ਕੀਤਾ, ਉਹ ਕੋਈ ਖਬਰ ਨਹੀਂ ਪੜਨੀ ਤੁਸੀਂ ਮੁੜ ਕੇ।
ਹੂੰ
ਕੋਈ ਖਬਰ ਨਹੀਂ ਦੇਖਣੀ ਤੁਹਾਨੂੰ,
ਕਿਉਂਕਿ ਉਹ ਪੈਸਾ ਉਹਨਾਂ ਦਿਖਾਇਆ ਹੀ ਨਹੀਂ ਜਾਣਾ ਕਿਸੇ ਨੇ।
ਹਾਂ, ਬਸ ਸਿੱਧੀ ਜੀ ਗੱਲ ਹੈ।
ਹੂੰ।
ਇਹ ਤੁਹਾਡੀ ਨਾਰਾਜ਼ਗੀ ਹੈ ਕਿ ਇਸ ਤਰ੍ਹਾਂ ਨਹੀਂ ਹੋ ਰਿਹਾ?
ਨਾਰਾਜ਼ਗੀ ਨਹੀਂ ਹੈ, ਅਸੀਂ ਕਰ ਕਰ ਵੀ ਕੁਛ ਕਦੇ ਨਹੀਂ ਕਰਦੇ। ਇੱਕ ਵੋਟ ਅਸੀਂ ਪਾਣੀ, ਦੋ ਪਾਣੀ, ਚਾਰ ਪਾਣੀ ਹੈ, ਤੁਸੀਂ ਅਹ ਦਸਾਂ ਨੂੰ ਕਰ ਲਓਗੇ, ਪੰਜਾਹਾਂ ਨੂੰ ਕਰ ਲਓਗੇ।
ਹੂੰ
ਵਿੱਚ ਅੱਧੇ ਤਾਂ ਜਿਹੜੇ ਮੋਦੀ ਦੇ ਭਗਤ ਨੇ, ਉਹ ਕਹਿੰਦੇ ਸਾਨੂੰ ਵੱਢ ਕੇ ਖਾ ਜਵੇ, ਸਾਡੇ ਹੱਥਾਂ 'ਚ ਕਟੋਰੇ ਫੜਾ ਦੇਵੇ, ਅਸੀਂ ਮੋਦੀ ਨੂੰ ਦੇਣੀ ਵੋਟ। ਇੱਕ ਮੰਦਰ ਮੰਦਰ ਬਣਾਤਾ ਤੁਸੀਂ, ਇੱਕ ਇੱਕ ਮਿੰਟ ਲਈ ਆ ਜਾਓ, ਰਾਮ ਮੰਦਿਰ ਬਣ ਗਿਆ, ਕੀ ਹੋ ਜਾਊਗਾ?
ਹੂੰ
ਤੁਸੀਂ ਵੀ ਜੰਗ ਬੁਆਏ ਹੋ, ਕਿੰਨੀ ਵਾਰੀ ਤੁਸੀਂ ਜਾਓਗੇ ਮੰਦਰ? ਤੁਸੀਂ ਕਹਿੰਦੇ ਉੱਥੇ ਪੰਜਾਬ ਹੈ, ਪੰਜਾਬ 'ਚ ਬਹੁਤ ਵੱਡਾ ਹੈ ਜੀ ਆਪਣਾ ਹਰਿਮੰਦਰ ਸਾਹਿਬ। ਇਹ ਕਿਸੇ ਸਰਦਾਰ ਨੂੰ ਪੁੱਛੋ, ਕੋਈ ਛੇ ਮਹੀਨੇ ਪਿੱਛੋਂ, ਸਾਲ ਪਿੱਛੋਂ, ਦੋ ਮਹੀਨੇ ਪਿੱਛੋਂ ਜਾਂਦੇ ਨੇ ਉੱਥੇ?
ਹੂੰ
ਕੋਈ ਨਹੀਂ ਜਾਂਦਾ। ਉਹ ਪਤਾ ਹੈ ਬਾਬੇ ਨੂੰ, ਇੱਥੇ ਹੱਥ ਜੋੜ ਦਿੰਦੇ ਹਾਂ ਅਸੀਂ।
ਸਾ
ਉਹ ਹਰਿਮੰਦਰ ਉੱਥੇ ਰਾਮਚੰਦਰ ਵੀ ਹਰ ਜਗ੍ਹਾ ਹੈਗਾ, ਐਸੀ ਗੱਲ ਨਹੀਂ। ਉੱਥੇ ਮੰਦਿਰ ਬਣਾਉਣ ਨਾਲ ਕੋਈ ਉਹ ਗੱਲ ਨਹੀਂ। ਉਹ ਤਾਂ ਉਹਨਾਂ ਨੇ ਜਸਟ ਬੀਜੇਪੀ ਦਾ ਇੱਕ ਉਹ ਹੱਲਾ ਗੁੱਲਾ ਸੀ ਉਹਨਾਂ ਦਾ ਵੀ ਮੰਦਿਰ ਬਣਵਾਤਾ। ਮੰਦਿਰ ਜਦੋਂ ਬਣਾਇਆ ਵੀ ਤੁਸੀਂ ਪੜ੍ਹੇ ਹੋਣਾ, ਦੇਖੇ ਹੋਣਾ, ਜਿਹੜੀ ਟਰਸਟ ਨੂੰ ਜ਼ਮੀਨ ਵੇਚੀ ਹੈ, ਉਹ ਖਰੀਦਣ ਦੇ ਕਾਗਜ਼ ਬਾਅਦ ਚ ਨੇ, ਪਹਿਲਾਂ ਵੇਚਣ ਦੇ ਨੇ। ਉਹ ਚ ਕਰੋੜਾਂ ਰੁਪਏ ਘਪਲਾ ਹੋ ਗਿਆ।
ਹੂੰ
ਤੁਹਾਨੂੰ ਪਤਾ ਇਸ ਗੱਲ ਦਾ?
ਹੂੰ
ਬਸ ਫਿਰ ਫਿਰ ਕੀ ਪੁੱਛਣਾ, ਫਾਇਦਾ ਕੀ ਹੈ? ਇਹ ਟੀਵੀ ਤੇ ਪੁੱਛਣ ਦਾ ਕੋਈ ਫਾਇਦਾ ਨਹੀਂ ਹੈਗਾ ਤੁਹਾਨੂੰ। ਤੁਹਾਨੂੰ ਸਭ ਕੁਝ ਪਤਾ, ਤੁਸੀਂ ਆਪੇ ਬੋਲ ਕੇ ਕਹਦੇ ਵੀ ਆਹ ਕੁਝ ਹੈਗਾ।
ਨਹੀਂ, ਕਮ ਸੇ ਕਮ ਤੁਹਾਡੇ ਵਿਚਾਰ ਹੈ ਜੀ ਜਨਤਾ ਦੇ।
ਉਹ ਸਾਡੇ ਵਿਚਾਰ ਤੁਹਾਨੂੰ ਦੱਸਤੇ।
ਤੁਹਾਡਾ ਇੱਕ ਵੋਟ ਹੀ ਤਾਂ ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦੀ ਸਿਆਸਤ, ਉਹਦੀ ਉਹਦੀ ਵੈਲਿਊ ਤਾਂ ਬਹੁਤ ਹੈ ਨਾ।
ਉਹ ਮੰਨ ਲਈ ਗੱਲ, ਮੰਨ ਲਈ ਤੁਹਾਡੀ ਗੱਲ ਛੋਟੇ ਭਾਈ, ਸਾਰਾ ਕੁਝ ਸਾਰਾ ਕੁਝ ਮੰਨ ਲਈ ਤੁਹਾਡੀ ਗੱਲ, ਪਰ ਤੁਹਾਨੂੰ ਦੱਸਿਆ ਵੀ ਹੁੰਦਾ ਕੀ ਹੈ।
ਜਿਹੜਾ ਸਮਝਦਾ ਉਹਨੂੰ ਤਾਂ ਪਤਾ ਆਪਣੀ ਵੋਟ ਦੀ ਵੈਲਿਊ। ਹੂੰ
ਹੁਣ ਆਹ ਰੌਲਾ ਪੈ ਜਾਂਦਾ, ਈਵੀਐਮ ਹੈਕ ਹੋ ਗਈਆਂ, ਫਲਾਣਾ ਹੋ ਗਈਆਂ, ਕੀ ਕਰ ਲਓ? ਕਿੱਥੇ ਮਰਜ਼ੀ ਵੋਟ ਪਾ ਲਓ, ਜੇ ਜਾਣੀ ਉਹਦੇ ਖਾਤੇ 'ਚ ਹੀ ਹੈ ਤਾਂ। ਸੁਪਰੀਮ ਕੋਰਟ ਨੇ ਮਨਾ ਕਰਤਾ, ਸੁਪਰੀਮ ਕੋਰਟ ਉਹਦਾ, ਸੀਬੀਆਈ ਉਹਦਾ, ਜਿਹੜਾ ਬੋਲੂਗਾ ਉਹਦੇ ਮਗਰ ਕੁੱਤਾ ਪਾ ਦੇਣਾ। ਇੱਕ ਈਡੀ ਪਾ ਦਿਓ, ਉਹਦੇ ਮਗਰ ਸੀਬੀਆਈ ਪਾ ਦਿਓ, ਜਾਂ IT ਪਾ ਦਿਓ। ਸਾਡੇ ਵਰਗੇ ਆਮ ਆਦਮੀ ਨੂੰ ਕੀ ਕਿਸੇ ਨੇ ਪੁੱਛਣਾ ਜੀ?
ਹੂੰ
ਉਹਨਾਂ ਦੇ ਉੱਪਰਲੇ ਹਾਈ ਲੈਵਲ ਦੀਆਂ ਗੱਲਾਂ ਨੇ।
ਪਰ ਤੁਹਾਨੂੰ ਲੱਗਦਾ ਕਿ ਵੀ ਪੰਜਾਬ ਦੀ ਤਾਂ ਖਾਸ ਤੌਰ ਤੇ ਜਵਾਨੀ ਵੀ ਹੁਣ ਬਾਹਰ ਦਾ ਰਸਤਾ ਫੜੀ ਬੈਠੀ ਹੈ ਕਿ ਉਰੇ ਕੁਛ ਨਹੀਂ ਬਣਨਾ, ਬਾਹਰ ਚੱਲੋ, ਤੇ ਫਿਰ ਇੱਥੇ ਕਿਵੇਂ ਸੈੱਟ ਹੋਣਗੀਆਂ ਚੀਜ਼ਾਂ ਜੀ?
ਇੱਥੇ ਬਈਏ ਆਣਗੇ, ਬਈਏ ਆਣਗੇ, ਮਿਸ਼ਰੇ, ਦਵੇਦੀ, ਤਰਵੇਦੀ। ਤੈਨੇ ਵੀ ਚਾਰ ਮਹੀਨੇ ਬਾਅਦ ਕਹਿਣਾ ਯਾਰ ਇੱਥੇ ਤਾਂ ਕੁਝ ਨਹੀਂ, ਚੱਲੀਏ ਆਪਾਂ ਕੈਨੇਡਾ ਦੇਖੀਏ। ਮੈਨੂੰ ਨਹੀਂ ਪੁੱਛ, ਤੂੰ ਆਪਣੇ ਆਪ ਨੂੰ ਪੁੱਛ ਲੈ ਪਹਿਲਾਂ।
ਸ਼ਾਇਦ ਮੇਰੇ ਉਹ ਦਿਲ ਦਾ ਹੀ ਸਵਾਲ ਹੈ ਕਿ ਵੀ ਫਿਰ ਅਸੀਂ ਸੈੱਟ ਕਿਵੇਂ ਕਰਾਂਗੇ ਸਿਸਟਮ ਆਪਦਾ, ਇਸ ਪੰਜਾਬ ਨੂੰ ਕਿਵੇਂ ਮਤਲਬ ਸਾਂਭਾਂਗੇ?
ਉੱਥੇ ਜਾ ਕੇ ਇੱਥੇ ਮਿਹਨਤ ਨਹੀਂ ਕਰਨੀ ਕਿਸੇ ਨੇ। ਇੱਥੇ ਮਾਸੀ ਦਾ ਪੁੱਤ ਦੇਖਦਾ, ਚਾਚੇ ਦਾ ਪੁੱਤ ਦੇਖਦਾ।
ਹੂੰ
ਇੱਥੇ ਤੁਹਾਨੂੰ ਮੈਂ ਦਿਖਾ ਦਿੰਦਾ, ਨਿੱਕੇ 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 ਕੰਮ ਕਰਕੇ ਸ਼ਾਮ ਨੂੰ ਰੁਪਈਆ ਪੰਜ ਪੰਜ ਹਜ਼ਾਰ ਰੁਪਏ, ਚਾਰ ਚਾਰ ਹਜ਼ਾਰ ਰੁਪਏ ਲੈ ਜਾਂਦੇ ਲੋਕੀ। ਉੱਥੇ ਜਾ ਕੇ ਕਰਨਾ, ਉੱਥੇ ਮਾਸੀ ਦਾ ਪੁੱਤ ਨਹੀਂ ਦੇਖਦਾ। ਜੇ ਦੇਖਦਾ ਤਾਂ ਉਹ ਵੀ ਉਹੀ ਕੁਝ ਕਰ ਰਿਹਾ ਜੋ ਤੁਸੀਂ ਕਰ ਰਹੇ ਹੋ।
ਹੂੰ
ਸਮਝ ਲੱਗੀ ਨਾ?
ਇੱਥੇ ਮੈਨੂੰ ਲੱਗਦਾ ਜਿਹੜਾ ਆਮ ਮਜ਼ਦੂਰ
ਸ਼ਰਮ ਜ਼ਿਆਦਾ ਇੱਥੇ ਐਨਕਾਂ ਕਾਲੀਆਂ ਲਾਈਆਂ, ਬੁੱਢ ਥੱਲੇ ਕੋਈ ਕੁਮਾਰੀ ਦੇ ਮੁੱਛ ਐ ਚੜਾ ਲੈਂਦੇ ਨੇ ਉੱਪਰ ਨੂੰ ਕਰਕੇ। ਇੱਥੇ ਕਹਿੰਦੇ ਜੀ ਅਸੀਂ ਰਾਜੇ ਬਾੜੇ ਐ। ਉਹੀ ਉੱਥੇ ਜਾ ਕੇ ਮਿਹਨਤ ਕਰੂਗਾ, ਇੱਥੇ ਨਹੀਂ ਕਰ ਸਕਦਾ। ਉੱਥੇ ਦਰਖਤਾਂ ਨੂੰ ਡਾਲਰ ਨਹੀਂ ਲੱਗੇ ਹੋਏ, ਉੱਥੇ ਸਭ ਕੁਝ ਕਰਦੇ ਨੇ, ਇੱਥੇ ਨਹੀਂ ਕਰਦੇ। ਇੱਥੇ ਮਾਸੀ ਦੇ ਪੁੱਤ ਦੇਖਦਾ, ਚਾਚੇ ਦਾ ਪੁੱਤ ਦੇਖਦਾ।
ਇੱਥੇ ਸਾਡੀ ਇਹ ਨਾਕਾਮੀ ਸ਼ਰਮ ਹੈ ਕਿਤੇ ਨਾ ਕਿਤੇ।
ਸ਼ਰਮ ਖਾਂਦੇ ਆ।
ਹੂੰ ਫਿਰ ਦੇਸ਼ ਦੀ ਸਿਆਸਤ ਦੇ ਵਿੱਚ ਤੁਹਾਨੂੰ ਕਿਵੇਂ ਲੱਗਦਾ ਜੀ, ਕੀ ਬਦਲਾਅ ਹੋਣ ਦੀ ਸੰਭਾਵਨਾ ਹੋਣਾ ਚਾਹੀਦਾ ਜਿਹੜਾ?
ਕੁਝ ਨਹੀਂ ਕਹਿ ਸਕਦੇ ਭਰਾ ਜੀ
ਕੌਣ ਵਧੀਆ ਤਰੀਕੇ ਨਾਲ ਚਲਾ ਸਕਦਾ ਸਿਸਟਮ ਨੂੰ ਜਿਹੜਾ ਹਰ ਇੱਕ ਦੇ ਲਈ ਇਕੁਅਲ ਹੋਵੇ?
ਉਹਦੇ ਬਾਰੇ, ਅਸੀਂ ਨਹੀਂ ਕਹਿ ਸਕਦੇ। ਨੋ।
ਹੋਪਲੈਸ ਹੋ ਤੁਸੀਂ, ਉਮੀਦਲੈਸ ਹੋ?
ਓ।
ਬੰਦ ਕਰੋ ਬਸ, ਬਹੁਤ ਹੋ ਗਿਆ ਹੁਣ।
ਹੁਣ ਠੀਕ ਹੈ ਜੀ, ਚਲੋ ਵਿਚਾਰ ਨੇ। ਅ, ਵੈਸੇ ਅੱਜ ਤੱਕ ਤੁਹਾਡਾ ਕੋਈ, ਤੁਹਾਡੇ ਆਪਣੀ ਉਮਰ ਦੇ ਵਿੱਚ ਹੁਣ ਤੱਕ ਦੇ ਸਫ਼ਰ ਦੇ ਵਿੱਚ ਕੋਈ ਵਧੀਆ ਸਿਆਸਤਦਾਨ ਰਿਹਾ ਜੀ ਜਿਹਨੇ ਠੀਕ ਕੰਮ ਕੀਤਾ ਹੋਵੇ ਦੇਸ਼ ਦੇ ਵਿੱਚ, ਕਿਤੇ ਵੀ, ਪੰਜਾਬ ਦੇ ਵਿੱਚ?
ਸਾਰੇ ਇੱਕੋ ਜਿਹੇ ਜੀ, ਸਾਰੇ ਇੱਕੋ ਜਿਹੇ ਨੇ।
ਸਾਰੇ ਇੱਕੋ ਜਿਹੇ ਆ,
ਹੂੰ ਤੁਹਾਨੂੰ ਕਿਸੇ ਦੇ ਕੰਮ ਤੋਂ ਕੋਈ ਪ੍ਰਭਾਵਿਤ ਨਹੀਂ ਹੈਗੇ ਤੁਸੀਂ ਅੱਜ ਤੱਕ?
ਕਿਸੇ ਨੇ ਨਹੀਂ ਕਰਿਆ ਜੀ।
ਤੁਹਾਨੂੰ ਦੱਸਿਆ ਮੋਹਾਲੀ ਚੰਡੀਗੜ੍ਹ ਚ ਅਸੀਂ ਕਦੇ ਦੇਖਿਆ ਨਹੀਂ ਜੀ ਕੋਈ ਐਮਪੀ ਲੈਡ ਦੇ ਫੰਡ ਦੇ ਪ- ਪੈਸਾ ਕੋਈ ਲੱਗਿਆ ਹੋਵੇ ਕਿਤੇ।
ਹੂੰ
ਐਮਐਲਏ ਲੋਕਲ ਕੰਮ ਕਰਾ ਦੇਵੇ ਕਰਾ ਦੇਵੇ,
ਹੂੰ
ਐਮਪੀ ਲੈਡ ਦੇ ਫੰਡ ਦਾ ਮੈਂ ਨਹੀਂ ਕਦੇ ਦੇਖਿਆ ਇੱਥੇ।
ਬਿਲਕੁਲ ਜੀ, ਇਹ ਲੋਕਾਂ ਦੀ ਆਵਾਜ਼ ਹੈ। ਲੋਕ ਅ, ਝੂਠ ਨਹੀਂ ਬੋਲਦੇ ਕਿਉਂਕਿ ਉਹਨਾਂ ਨੇ ਕੁਝ ਸਿਆਸੀ ਤੌਰ ਤੇ ਕੋਈ ਲੈਣਾ ਦੇਣਾ ਹੈ ਨਹੀਂ ਕਿਸੇ ਸਿਆਸੀ ਪਾਰਟੀ ਨਾਲ, ਤੇ ਜਿਹੜੇ ਵਿਚਾਰ ਆ ਜਿਹੜੇ ਉਹ ਦਿਲ ਤੋਂ ਤੇ ਅੰਦਰੋਂ ਆਉਂਦੇ ਨੇ। ਸਾਡੇ ਨਾਲ ਹੋਰ ਵੀ ਅੰਕਲ ਇੱਥੇ ਅ, ਮੌਜੂਦ ਨੇ, ਉਹ- ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਾਡੀ ਕੋਈ ਗੱਲ ਨਹੀਂ ਹੈ ਜੀ।
ਤੁਹਾਡਾ ਵੀ ਕੋਈ, ਤੁਹਾਡੀ ਕੋਈ ਦਿਲ ਦੀ ਗੱਲ, ਦਿਲ ਦਾ ਵਲਵਲਾ ਜੀ?
ਨਾ ਨਾ, ਅਸੀਂ ਤਾਂ ਵੋਟ ਕਾਂਗਰਸ ਨੂੰ ਪਾਉਣੀ ਆ ਜੀ।
ਤੁਹਾਡਾ ਤਾਂ ਤੈਅ ਹੈ ਜੀ ਵੀ ਪੱਕੇ ਜਿਹੜੇ
ਪੱਕੀ ਪੱਕੀ ਕਾਂਗਰਸ ਨੂੰ ਪਹਿਲੇ ਦੇ ਪਾਉਂਦੇ ਆਏ ਆ।
ਜਿਹੜਾ ਸ਼ੁਰੂ ਤੋਂ ਕੱਟੜ ਹੁੰਦੇ ਆ, ਜਿਹੜੇ ਕਹਿੰਦੇ ਕਿ ਪਰਿਵਾਰ ਪੀੜ੍ਹੀਆਂ ਦਰ ਪੀੜ੍ਹੀਆਂ ਜਾਂਦੀ ਹੈ।
ਮੈਂ ਕਹਿੰਦਾ ਸਾਡਾ ਬਾਪੂ ਵੀ ਕਾਂਗਰਸੀ ਦਾ, ਪੱਕਾ ਕਾਂਗਰਸੀ ਦਾ। ਹੋਰ ਦੱਸੋ, ਕਾਂਗਰਸ ਨੂੰ ਵੋਟ ਪਾਉਣੀ ਹੈ, ਜੋ ਮਰਜ਼ੀ ਹੋਈ ਜੀ, ਚਾਹੇ ਭੁੱਖੇ ਮਰੋ ਚਾਹੇ ਰੱਜੇ ਮਰੋ।
ਹੂੰ ਹੂੰ ਤੁਹਾਡਾ ਤਾਂ ਤੈਅ ਹੈ।
ਹਾਂਜੀ, ਤੈਅ ਆ ਜੀ ਸਾਡੀ ਗੱਲ।
ਤੇ ਪ੍ਰਧਾਨ ਮੰਤਰੀ ਮੋਦੀ ਜੀ ਕਿਵੇਂ ਲੱਗਦੇ ਨੇ ਜੀ ਤੁਹਾਨੂੰ?
ਕਾਹਦੇ ਲਈ ਮੋ- ਪ੍ਰਧਾਨ ਮੰਤਰੀ ਆ, ਇੱਥੇ ਛੱਤੀ ਪ੍ਰਕਾਰ ਦੇ ਲੋਕ ਆਣ ਕੇ ਵਸਾ ਦਿੱਤੇ ਹੈਂ। ਪੰਜਾਬੀਆਂ ਦੀ ਕੋਈ ਹਿ- ਹਿੰਮਤ ਹੀ ਨਹੀਂ ਹੈਗੀ ਕੰਮ ਕਰਨ ਦੀ, ਉਹ ਕਰ ਰਹੇ ਆ ਕੰਮ। ਫਿਰ
ਅ, ਪੰ- ਪੰਜਾਬ 'ਚ ਪੰਜਾਬੀਆਂ ਦੀ ਪੁੱਛਗਿੱਛ ਹੋ ਹੀ ਨਹੀਂ ਰਹੀ।
ਹੈ ਹੀ ਨਹੀਂ, ਬਿਲਕੁਲ ਨਹੀਂ ਹੈਗੀ।
ਹੂੰ
ਭਈਆ ਭਈਆ ਕਾਮਯਾਬ ਹੋ ਗਿਆ ਇੱਥੇ, ਘਰ ਬਣਾ ਲਏ, ਦੁਕਾਨਾਂ 'ਤੇ ਜਾਓ, ਮਾਰਕੀਟਾਂ ਜਾਓ, ਸਭ ਭਈਆ ਕੰਮ ਕਰ ਰਿਹਾ, ਪੰਜਾਬੀ ਨੂੰ ਕੰਮ ਨਹੀਂ ਮਿਲਦਾ। ਨੌਕਰੀ, ਸਰਕਾਰੀ ਨੌਕਰੀ ਬਿਲਕੁਲ ਖਤਮ ਆ।
ਚੰਡੀਗੜ੍ਹ ਚ-
ਫਿਰ ਪੜ੍ਹ ਕੇ ਕਿਆ ਫਾਇਦਾ ਬੱਚਿਆਂ ਨੂੰ? ਕੋਈ ਫਾਇਦਾ ਨਹੀਂ ਹੈ।
ਤੁਹਾਨੂੰ ਲੱਗਦਾ ਕਿ ਲਿਆਂਦਾ ਗਿਆ ਪ੍ਰਵਾਸ?
ਠੇਕੇਦਾਰੀ ਸਿਸਟਮ ਹੋ ਗਿਆ ਸਾਰੇ ਹੀ।
ਹੂੰ
ਫਿਰ ਬਸ ਰਹਿਣ ਦਿਓ ਜੀ।
ਹੂੰ ਬਿਲਕੁਲ ਜੀ, ਇਹ ਤਾਂ ਜਿਹੜੇ ਲੋਕਾਂ ਦੇ ਵਿਚਾਰ ਨੇ ਉਹ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਬਸ ਕਰ ਰਿਹਾ ਹੋ ਗਿਆ ਯਾਰ।
ਤਾਂ ਬਿਲਕੁਲ ਆ, ਜਿਹੜਾ ਇਹ ਗੱਲਬਾਤ ਹੈ ਇਹਨਾਂ ਅ, ਲੋਕਾਂ ਨੇ ਰੱਖੀ ਹੈ ਕਿ ਤੰਗ ਵੀ ਨੇ ਸਿਸਟਮ ਤੋਂ, ਕਿਸੇ ਵੀ ਅ, ਸਰਕਾਰ ਤੋਂ ਖੁਸ਼ ਨਹੀਂ ਹੈਗੇ। ਬਾਕੀ ਖਾਸ ਤੌਰ ਤੇ ਮੋਹਾਲੀ ਚੰਡੀਗੜ੍ਹ ਦੀ ਗੱਲ ਦੇ ਬਾਰੇ ਉਹਨਾਂ ਨੇ ਕਿਹਾ ਕਿ ਕਿਸੇ ਨੇ ਵੀ ਕੋਈ ਐਮਪੀ ਲੈਂਡ ਫੰਡ ਹੈ ਜਿਹੜਾ ਤਰੀਕੇ ਦੇ ਨਾਲ ਕੋਈ ਵਰਤਿਆ ਨਹੀਂ ਗਿਆ ਅੱਜ ਤੱਕ ਸਾਡੇ ਇੱਥੇ।